ਲਾਤੇ ਬਸ।
ਅੱਗੇ ਵਿੱਚ ਕੋਈ ਆ ਜਾਂਦਾ ਸੀ ਮੁੰਡਾ?
ਸੀਲ ਲੱਗੀ ਹੋਈ ਸੀ ਇਹਦੇ ਵਿੱਚ, ਉਹ ਉਹ ਅੰਦਰ ਸ਼ੀਟ ਹੈਗੀ ਸੀ।
ਹਾਂ, ਉਹਦੇ ਉੱਤੇ ਉਹ ਨਿਸ਼ਾਨ ਲਗਾਣੇ ਹੁੰਦੇ ਨੇ ਗੋਲੇ ਗੋਲੇ, ਜਿਵੇਂ ਸਾਡੇ ਦਸਵੀਂ ਵਿੱਚ ਹੋਇਆ ਸੀ ਉਵੇਂ paper.
ਨਿਸ਼ਾਨ ਲੱਗ ਉਹ ਵੀ ਦੇ ਦਿਆ, ਰੋਲ ਨੰਬਰ ਵੀ ਦੇ ਤੇ ਆ।
Hello guys, welcome back to our YouTube channel. ਤੋ I hope guys ਤੁਸੀਂ ਸਾਰੇ ਠੀਕ ਹੋਵੇ। ਤਾਂ ਅੱਜ ਦੇ ਘਰ ਚ ਨਵੇਂ ਵਲੋਗ ਵਿੱਚ। ਤੋ ਸੋ ਗਾਇਜ਼, ਹੁਣ ਹੋ ਚੁੱਕੀ ਹੈ ਗਾਇਜ਼ ਦੁਪਹਿਰ ਤੇ ਆਪਾਂ ਥੋੜਾ ਜਿਹਾ ਨਾ ਵਲੋਗ ਥੋੜਾ ਲੇਟ ਮਤਲਬ ਕਿ ਹੋ ਗਏ ਸੀ। ਥੋੜਾ ਜਿਹਾ ਨਾ ਮਤਲਬ ਕਿ ਗਾਇਜ਼ ਮੈਂ ਵਲੋਗ ਬਣਾਉਣ ਚ ਲੇਟ ਹੋ ਗਿਆ ਸੀ ਕਿਉਂਕਿ ਨਾ ਮੈਂ ਥੋੜਾ ਜਿਹਾ ਪ੍ਰੈਕਟੀਕਲ ਤੋਂ ਵੀ ਤੁਹਾਨੂੰ ਮੈਂ ਪਿਛਲੇ ਵਲੋਗ ਤੁਸੀਂ ਦੇਖਿਆ ਹੋਏਗਾ, ਉਹ ਵੀ ਬਣਾਉਂਦਾ ਰਿਹਾ ਸੀ, ਤਾਂ ਕਰਕੇ ਤੇ ਥੋੜਾ ਮੋਟਾ ਆਪਾਂ ਕੰਮ ਵੀ ਕਰਦੇ ਰਹੇ। ਮੈਂ ਕਿਹਾ ਚੱਲ ਆਪਾਂ ਇੱਕ ਵਾਰੀ ਸਟਾਰਟ ਕਰਾਂਗੇ ਵਲੋਗ ਨੂੰ। ਤੇ ਤੁਹਾਨੂੰ ਗਾਇਜ਼ ਮੇਰੀ ਫੋਟੋ ਨਾ ਪੀਲੀ ਪੀਲੀ ਆਉਂਦੀ ਵੀ ਹੋਏਗੀ, ਪਤਾ ਕੀ ਗੱਲ ਹੈ, ਰੀਜ਼ਨ ਹੈ ਗਾਇਜ਼। ਗਾਇਜ਼ ਇਹ ਨਾ ਮਤਲਬ ਕਿ ਪਰਦਾ ਲਗਾਇਆ ਸੀ ਅਸੀਂ, ਪਰਦਾ ਨਹੀਂ ਮਤਲਬ ਕਿ ਇੱਕ ਤਰ੍ਹਾਂ ਦੀ ਸ਼ੀਟ ਆਉਂਦੀ ਹੁੰਦੀ ਹੈ, ਉਹ ਲਗਾਈ ਹੋਈ, ਤਾਂ ਕਰਕੇ ਫੋਟੋ ਤੁਹਾਨੂੰ ਐਵੇਂ ਜਿਹੀ ਆਉਂਦੀ ਕਿਉਂਕਿ ਧੁੱਪ ਪੈਂਦੀ ਨਾ ਸਿੱਧੀ ਅੰਦਰ, ਇਸ ਕਰਕੇ। ਪਹਿਲਾਂ ਤਾਂ ਇੱਥੇ ਕੋਈ ਚਾਦਰ ਜਿਹੀ ਲੱਗੀ ਹੋਈ ਸੀ, ਚਲੋ ਕੋਈ ਨਹੀਂ, ਇਸ ਤੋਂ ਅੱਗੇ ਨਾ ਅਸੀਂ ਹਰੀ ਚਾਦਰ ਵੀ ਲਾਵਾਂਗੇ ਗਾਇਜ਼, ਤਾਂ ਜੋ ਮਤਲਬ ਕਿ ਆ ਜਿਹੜੀ ਧੁੱਪ ਆਉਂਦੀ ਨੇ ਥੋੜ੍ਹੀ ਹੋਰ ਘੱਟ ਜਾਵੇ। ਪਹਿਲਾਂ ਤਾਂ ਕੋਈ ਹੋਰ ਲੱਗੀ ਸੀ, ਉਹ ਖਰਾਬ ਹੋ ਗਈ, ਉਹ ਸਾੜ ਦਿੱਤੀ ਗਾਇਜ਼। ਚਲੋ ਗਾਇਜ਼ ਵੇਖਦੇ ਆ ਬਾਹਰ ਦਾ। ਸੋ ਗਾਇਜ਼ ਹੁਣ ਨਾ ਵੈਸੇ ਲੰਚ ਦਾ ਵੀ ਟਾਈਮ ਹੋ ਚੁੱਕਿਆ ਸੀ, ਮੈਂ ਕਿਹਾ ਚੱਲ ਵਲੋਗ ਸਟਾਰਟ ਕਰ ਦਈਏ ਆਪਾਂ, ਥੋੜਾ ਲੇਟ ਹੋ ਗਏ ਸੀ ਇਸ ਕਰਕੇ। ਤੇ guys thank you very much, ਤੁਸੀਂ ਆਪਣੇ ਵਲੋਗ ਨੂੰ ਕਾਫੀ ਸਪੋਰਟ ਕਰਦੇ ਪਏ ਹੋ ਗਾਇਜ਼। ਚਲੋ ਹੌਲੀ ਹੌਲੀ ਗੱਡੀ ਵੱਧਦੀ ਹੁੰਦੀ ਹੈ, ਚਲੋ ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ ਹੁਣ ਥੋੜਾ ਜਿਹਾ ਕੀ ਹੈ ਅੱਜ ਲੰਚ 'ਚ ਕੀ ਹੈ ਗਾਇਜ਼। ਦੇਖੋ ਐਵੇਂ ਆ ਕੁਛ, ਸਿੱਧੀ ਧੁੱਪ ਪੈਂਦੀ ਉੱਪਰ ਦੇਖੋ। ਐਂਡ ਗਾਇਜ਼ ਤੱਤੀ ਤੱਤੀ ਧੁੱਪ ਹੈ, ਲੋ ਵਾਲਾ ਸਿਸਟਮ ਚੱਲ ਪਿਆ। ਤੇ ਮੰਮੀ ਜੀ ਆਪਣੇ, ਸੋ ਗਾਇਜ਼ ਆਪਣੇ ਮੰਮੀ ਜੀ ਇਹ ਨੇ, <laughs> ਮੰਮੀ ਸ਼ਰਮਾਉਂਦੇ ਨੇ। ਵੇਖਦੇ ਹਾਂ ਅੱਜ। ਓਹੋ, ਅੱਜ ਤਾਂ ਰਾਇਤਾ ਬਣਨ ਦੀ ਹੈ ਤਿਆਰੀ, ਰਾਇਤਾ ਖਾਵਾਂਗੇ ਗਾਇਜ਼ ਅੱਜ ਤਾਂ ਰਾਇਤਾ। ਸੋ ਗਾਇਜ਼ ਅੱਜ ਹੈ ਲੰਚ ਵਿੱਚ ਰਾਇਤਾ, ਚਲੋ ਕਰਾਂਗੇ ਆਪਾਂ ਲੰਚ, ਪਰ ਹਲੇ ਰੈਡੀ ਨਹੀਂ ਹੋਇਆ। ਸੋ ਗਾਇਜ਼ ਅੱਜ ਹੈਗਾ ਅੰਸ਼ ਦਾ ਸਕੂਲ ਆਫ ਐਮੀਨੈਂਸ ਦਾ ਪੇਪਰ, ਜੋ ਕਿ ਉਹ ਦੇਣ ਗਿਆ ਹੈ। ਤੇ ਮੇਰੇ ਖਿਆਲ ਨਾਲ ਗਾਇਜ਼ ਦੋ ਦੋ ਵਜੇ ਖਤਮ ਹੋਏਗਾ, ਮੇਰੇ ਖਤਮ ਹੋਣੇ ਵਾਲਾ ਗਾਇਜ਼, ਆਉਣ ਵਾਲਾ ਹੋਏਗਾ। ਪੁੱਛਾਂਗਾ ਉਹਦੇ ਕੋਲ ਕਿਵੇਂ ਪੇਪਰ ਹੋਇਆ। ਲਾਸਟ ਪੇਪਰ ਸੀ ਉਹਦਾ ਅੱਜ, ਤੇ ਇਸ ਤੋਂ ਬਾਅਦ ਕੋਈ ਪੇਪਰ ਨਹੀਂ ਹੁੰਦਾ, ਪ੍ਰੈਕਟੀਕਲ ਹੁੰਦਾ, ਪਤਾ ਨਹੀਂ ਸੋਮਵਾਰ ਹੈ, ਉਸ ਤੋਂ ਬਾਅਦ ਦੇਣ ਜਾਏਗਾ। ਤੇ ਹਾਂ ਗਾਇਜ਼ ਇੱਕ ਹੋਰ ਦੱਸਾਂਗਾ ਤੁਹਾਨੂੰ ਗੱਲ। ਤੇ ਗਾਇਜ਼ ਅਸੀਂ ਜਾਣਾ ਹੈ ਬੁੱਧਵਾਰ ਨੂੰ ਪਾਰਟੀ ਤੇ। ਹਾਂਜੀ ਗਾਇਜ਼ ਤੁਹਾਨੂੰ ਦਿਖਾਵਾਂਗੇ ਆਪਾਂ ਉੱਥੇ ਦਾ ਸੀਨ ਗਾਇਜ਼। ਤੇ ਮੰਮੀ ਦੀ ਮਾਸੀ ਘਰੇ ਪਾਰਟੀ ਹੈ, ਇਹ ਮੇਰੇ ਖਿਆਲ ਨਾਲ ਮਕਾਨ ਮਕੂਨ ਬਣਿਆ ਤੇ ਰਿਲੇਟਡ ਪਾਰਟੀ ਹੈ ਮੰਮੀ। ਸੋ ਗਾਇਜ਼ ਉਹ ਤਾਂ ਤੁਸੀਂ ਵਲੋਗ ਵਿੱਚ ਦੇਖ ਲਿਆ ਜੇ, ਉਹ ਹੀ ਵਲੋਗ ਜਲਦੀ ਆਵੇਗਾ। ਬੁੱਧਵਾਰ ਨੂੰ ਬੁੱਧਵਾਰ ਨੂੰ ਜਾਣਾ ਹੈ, ਤੁਹਾਨੂੰ ਦਿਖਾ ਦਾਂਗੇ। ਤੇ ਇੱਧਰ ਖੜਾ ਆਪਣਾ ਬੁਲੇਟ। ਕਿੰਨੇ ਦਿਨ ਹੋ ਗਏ ਯਾਰ ਆਪਾਂ ਤੈਨੂੰ ਚਲਾਇਆ ਨਹੀਂ। ਕੋਈ ਨਹੀਂ, ਕੱਲ ਸਵੇਰੇ ਆਪਾਂ ਕਾਲਜ ਹੀ ਜਾਣਾ, ਤੈਨੂੰ ਲੈ ਚੱਲਾਂਗੇ। ਇਹਨੂੰ ਗਾਇਜ਼ ਇੰਨੀ ਨਾ ਚੈਨ ਜੀ ਥੋੜੀ ਜਿਹੀ ਨਾ ਕਹਿੰਦੇ ਨਾ ਕੜਕਾ ਜਿਹਾ ਕਰਦੀ ਹੈ, ਇਹ ਵੀ ਰਿਪੇਅਰ ਕਰਾਂਗੇ।
ਮੋਡੀਫਾਈ ਕਰਾਂਗੇ ਕਿਸੇ ਦਿਨ ਟਾਈਮ ਕੱਢ ਕੇ ਬੁਲਟ ਨੂੰ ਵੀ। ਲੋਕਾਂ ਦੇ ਮੋਟਰਸਾਈਕਲ ਮੋਡੀਫਾਈ ਹੁੰਦੇ ਨੇ, ਆਪਣਾ ਬੁਲਟ ਮੋਡੀਫਾਈ ਹੋਏਗਾ। ਚਲੋ, ਸੋ ਗਾਇਸ, ਅੰਸ਼ ਆ ਚੁੱਕਿਆ ਪੇਪਰ ਦੇ ਕੇ ਤੇ ਪੁੱਛਣੇ ਇਹਦੇ ਕੋਲ ਕਿਵੇਂ ਹੋਇਆ ਪੇਪਰ, ਕਿਵੇਂ ਹੋਇਆ? ਆਂਦੇ ਸੀ ਸਾਰੇ?
ਜਿਹੜੇ ਨਹੀਂ ਆਉਂਦੇ ਸੀ ਤੁੱਕੇ ਲਾਤੇ ਬਸ।
ਅੱਗੇ ਪਿੱਛੇ ਕੋਈ ਆ ਜਾਂਦਾ ਸੀ ਮੁੰਡਾ? ਮੁੰਡੇ ਜਾਂਦੇ ਸੀ? ਕੋਈ ਬੇਲੀ ਹੈਗਾ ਸੀ ਕੋਈ ਬੇਲੀ?
ਆਏ ਉਹ ਉਲਟਾ ਮੇਰੇ ਕੋਲ ਪੁੱਛੀ ਜਾਣ ਦੇ, ਦੱਸ ਦੇ।
ਤੂੰ ਦੱਸ ਦਿਆ।
ਮੈਂ ਕਿਹਾ ਮੈਂ ਤਾਂ ਕੀਤਾ ਹੀ ਨਹੀਂ ਉਹ।
ਮੇਰਾ ਡਾਇਲੌਗ ਕਰਦਾ ਹੈ, ਹਮਨੇ ਅਭੀ ਕੀਆ ਹੀ ਨਹੀਂ ਹੈ। ਕਿੰਨੇ ਕੁਐਸਚਨ ਸੀ?
ਡੇਢ ਸੌ।
ਡੇਢ ਸੌ ਸਾਰੇ ਕਰ ਦਿੱਤੇ?
ਹੋਰ।
ਤੈਨੂੰ ਕਿੰਨਾ ਲੱਗਦਾ ਬਈ ਕਿੰਨੇ ਸਹੀ ਜਾਣਗੇ?
ਮੈਂ ਤੇ ਤੁੱਕੇ ਵੱਜੇ ਨੇ ਸਾਰੇ।
ਸਾਰੇ?
ਟਾਈਮ ਹੀ ਥੋੜਾ ਰਹਿ ਗਿਆ ਸੀ ਬਾਅਦ ਵਿੱਚ, ਰੀਜ਼ਨਿੰਗ ਦਾ ਜ਼ਿਆਦਾ ਟਾਈਮ ਲੱਗ ਗਿਆ।
ਚੱਲ, ਇਹਦਾ ਰਿਜ਼ਲਟ ਕਦੋਂ ਆਏਗਾ?
ਪੰਦਰਾਂ ਅਠਾਰਾਂ ਦਿਨਾਂ ਵਿੱਚ।
ਮਤਲਬ ਕਿ ਐਂਡ ਤੇ ਆ ਜਾਏਗਾ, ਅਪ੍ਰੈਲ ਦੀ ਐਂਡ ਤੇ ਆ ਜਾਏਗਾ।
ਰੀਜ਼ਨਿੰਗ ਦਾ ਜ਼ਿਆਦਾ ਟਾਈਮ ਲੱਗ ਗਿਆ, ਰੀਜ਼ਨਿੰਗ।
ਚੱਲ ਹੁਣ ਤਾਂ ਪੇਪਰ ਸਾਰੇ ਖਤਮ ਹੈ, ਹੁਣ ਤਾਂ ਕੁਝ ਨਹੀਂ ਕਰਨਾ, ਹੁਣ ਅਗਲੀ ਕਲਾਸ ਦੀ ਤਿਆਰੀ।
ਮੈਂ ਬੱਚੇ ਬਹੁਤ ਆ ਗਏ ਸੀ ਪੇਪਰ ਦੇਣ ਵਾਲੇ।
ਬਹੁਤ ਸੀ।
ਗੌਰਮੈਂਟ ਸਕੂਲ ਵੀ ਭਰੀ ਗਿਆ ਫੁੱਲ, ਸਕੂਲ ਆਫ ਐਮੀਨੈਂਸ ਵੀ ਭਰੀ ਗਿਆ ਫੁੱਲ, ਤੇ ਸਾਡਾ ਸਕੂਲ ਉਹ ਵੀ ਭਰੀ ਗਿਆ ਫੁੱਲ।
ਸਾਰਾ ਕੁਛ ਹੀ।
ਆ ਇੱਧਰ ਉੱਧਰ ਪਿੰਡਾਂ ਦੇ ਬੱਚਿਆਂ ਦੇ ਪੇਪਰ ਇੱਧਰ ਹੀ ਹੋਏ ਨੇ।
ਉਹ ਫਿਰ ਇੱਧਰ ਹੀ ਹੋਣਾ ਸੀ ਜਦੋਂ, ਕਿਉਂਕਿ ਕੀ ਕਹਿੰਦੇ ਨੇ, ਡਿਸਟ੍ਰਿਕਟ ਜੋ ਹੈ ਤਾਂ ਕਰਕੇ ਇੱਧਰ।
ਕਿਵੇਂ ਸਕੂਲ ਆਫ ਐਮੀਨੈਂਸ ਜਿਹੜੇ ਵਿੱਚ ਦਸਵੀਂ ਕਲਾਸ ਦੇ ਪੜ੍ਹਦੇ ਨੇ।
ਸੋ ਗਾਇਸ, ਦੇਖੋ ਤੁੱਕੇ ਲਾ ਕੇ ਆਇਆ, ਪਰ ਵਿੱਚ ਦਾ ਜਿੰਨੇ ਤੁੱਕੇ ਨੇ ਸਾਰੇ ਸਹੀ ਨੇ। ਆ ਵੇਖੋ,
ਆਹ ਪੇਪਰ ਸੀ।
ਇਹਦੇ ਸ਼ੀਟ ਦਿੱਤੀ ਸੀ ਕੋਈ ਰਫ ਕੰਮ ਕਰਨ ਵਾਸਤੇ?
ਆਹ ਵੇ, ਇੱਕ ਆ ਦੋ ਸ਼ੀਟਾਂ ਆ ਰਹੀਆਂ, ਟਾਈਮ ਵੇਸਟ ਹੋ ਜਾਂਦਾ।
ਸੋ ਗਾਇਸ, ਇਹ ਸੀ ਪੇਪਰ ਇਹਦਾ, ਪਤਾ ਨਹੀਂ ਕਿੰਨੇ ਪੇਜ, ਪੂਰੀ ਕਾਪੀ, ਪੂਰੀ ਕਾਪੀ ਬਣਾਤੀ ਇਹਨਾਂ ਨੇ।
ਇਹ ਸੀਲ ਲੱਗੀ ਹੋਈ ਸੀ ਇਹਦੇ ਵਿੱਚ, ਉਹ ਉਹ ਐਮ ਆਰ ਸ਼ੀਟ ਹੈਗੀ ਸੀ।
ਹਾਂ, ਉਹਦੇ ਉੱਤੇ ਉਹ ਨਿਸ਼ਾਨ ਲਗਾਣੇ ਹੁੰਦੇ ਨੇ ਗੋਲੇ ਗੋਲੇ, ਜਿਵੇਂ ਸਾਡੇ ਦਸਵੀਂ ਵਿੱਚ ਹੋਇਆ ਸੀ ਉਵੇਂ ਪੇਪਰ।
ਨਿਸ਼ਾਨ ਲਾ ਕੇ ਉਹ ਵੀ ਦੇ ਤਿਆ, ਰੋਲ ਨੰਬਰ ਵੀ ਦੇ ਤਿਆ ਸਾਨੂੰ, ਆ ਦੇ ਤੇ ਬਾਹਰ ਵਜਾ ਤਿਆ।
ਤੇ ਬਾਹਰ ਹੋ ਜਾਂਦੇ ਆ।
ਸਰ ਵੇਖ ਕੀ ਗਈ ਜਾਵੇ ਮੈਨੂੰ ਨਹੀਂ, ਸਾਰੀ ਕਲਾਸ ਨੂੰ ਕਹਿੰਦਾ ਹੋ ਗਿਆ ਤਾਂ ਜਾਓ ਬਸ, ਹੁਣ ਬੈਠੇ ਕੀ ਕਰਦੇ ਜੇ? ਕਹਿੰਦਾ ਮੰਮੀ ਕਹਿੰਦਾ ਕਹਿੰਦਾ ਮੰਮੀ ਰੋਟੀ ਬਣਾ ਕੇ ਤਿਆਰ ਰੱਖੀ, ਜਾ ਕੇ ਖਾਓ।
ਸਰ ਜੀ ਉਹਨੂੰ ਕਹੇ ਸਰ ਜੀ ਚੈੱਕ ਕਰਦੇ ਪਏ ਆ, ਮੰਮੀ ਰੋਟੀ ਬਣਾ ਕੇ ਤਿਆਰ ਬੈਠੀ ਹੋਏਗੀ। ਇਹ ਇਹ ਸਾਰੇ ਹੀ ਸਾਰੇ ਹੀ ਡਾਇਲੋਗ ਮਾਰਦੇ ਨੇ, ਮੈਂ ਪੇਪਰ ਦੇਣ ਗਿਆ ਪਲੱਸ ਟੂ ਦੇ, ਪਤਾ
ਕਹਿੰਦਾ ਦੋ ਵਜੇ ਵੱਜ ਗਏ। ਉਹ ਧੱਕੇ ਨਾਲ ਹੀ ਜਾਈਏ, ਕਹਿੰਦਾ ਕੀ ਸੁਸਤੇ ਮਾਰੀ ਨੇ, ਖੜਾ ਹੋ ਤੇ ਪੇਪਰ ਦੇ ਜਾ।
ਇਹਨੂੰ ਕਹਿੰਦਾ ਉਹ ਸਰ ਨੂੰ ਆਦੀ ਹੁੰਦੀ ਹੈ, ਜਿੰਨੇ ਸਰ ਬੈਠੇ ਹੁੰਦੇ ਨਾ।
ਉਹ ਬੱਚੇ ਬੈਠੇ ਹੋਏ ਸੀ। ਕਹਿੰਦਾ ਪੂਰੇ ਦੋ ਵਜੇ ਪੰਜ ਮਿੰਟ ਦੇ ਬਾਹਰ ਆਇਆ।
ਸੋ ਗਾਇਸ, ਸ਼ਾਮ ਹੋ ਚੁੱਕੀ ਹੈ ਤੇ ਹੁਣ ਆਪਾਂ ਬਣਾਉਂਦੇ ਪਿਆ ਗਾਇਸ ਚਾਹ ਸਾਰਿਆਂ ਵਾਸਤੇ, ਮੰਮੀ, ਅੰਸ਼ ਤੇ ਪਾਪਾ ਵਾਸਤੇ। ਤੇ ਚਲੋ ਚਾਹ ਰੱਖੀ ਹੋਈ ਹੈ ਆਪਾਂ ਗੈਸ ਤੇ ਤੇ ਬਣਾਉਂਦੇ ਪਏ ਸੀ। ਚਲੋ ਇੰਨੀ ਕੁ ਬਣ ਚੁੱਕੀ ਹੈ ਤੇ ਹੁਣ ਇਹਦੇ ਵਿੱਚ ਪਾਉਂਦੇ ਗਾਇਸ ਦੁੱਧ, ਯਾਨੀ ਕਿ ਮਿਲਕ। ਯੈਸ, ਚਲੋ ਜੀ ਗਾਇਸ, ਥੋੜਾ ਗਾਇਸ ਆਪਣੀ ਚਾਹ ਨੂੰ, ਸੋ ਗਾਇਸ, ਚਾਹ ਨੂੰ ਆ ਗਿਆ ਉਬਾਲਾ ਤੇ ਕਰਨ ਹੁਣ ਇਹਨੂੰ ਕ- ਪੁੰਨੇ ਆ ਤੇ ਫਿਰ ਪੀਨੇ ਆ।
ਚਲੋ ਗਾਇਸ, ਚਾਹ ਹੋ ਗਈ ਤਿਆਰ, ਚਲੋ ਪੀਨੇ ਹੁਣ। ਸੋ ਗਾਇਸ, ਹੁਣ ਪੀਨੇ ਆ ਚਾਹ ਤੇ ਕਰਨੇ ਇੰਜੋਏ। ਤੋਂ ਮਿਲਨੇ ਥੋੜੀ ਦੇਰ ਬਾਅਦ, ਫਿਰ ਚੱਲਾਂਗੇ ਗਾਇਸ ਆਪਾਂ ਥੋੜਾ ਉੱਪਰ ਚੱਲਾਂਗੇ, ਥੋੜਾ ਮੋਟਾ ਉੱਪਰ ਦਾ ਮਾਹੌਲ ਦੇਖਾਂਗੇ, ਕਿਉਂਕਿ ਸਾਰੀ ਦਿਹਾੜੀ ਨਾ ਨੀਚੇ ਬੈਠੇ ਰਹਿੰਦੇ ਆ ਤੇ ਉੱਪਰ ਜ਼ਿਆਦਾ ਧੁੱਪ ਹੁੰਦੀ ਸਵੇਰੇ ਸਵੇਰੇ, ਇਸ ਕਰਕੇ ਸ਼ਾਮ ਨੂੰ ਜਾਂਦਾ ਮੈਂ, ਥੋੜਾ ਜਿਹਾ ਤੁਹਾਨੂੰ ਵੀ ਸੀਨ ਦਿਖਾ ਦਿੰਦਾ। ਚਲੋ ਚੱਲਾਂਗੇ ਉੱਪਰ ਬਾਅਦ ਵਿੱਚ। ਗਾਇਸ, ਹੁਣ ਅਸੀਂ ਆਏ ਆ ਉੱਪਰ ਤੇ ਉੱਪਰ ਦਾ ਕੁਝ ਮਾਹੌਲ ਐਵੇਂ ਜਿਹਾ ਹੈ। ਸ਼ਾਮ ਨੂੰ ਪੰਛੀਆਂ ਦੀ ਆਵਾਜ਼, ਚਹਿਚਹਾਹਟ। ਸਾਹਮਣੇ ਗਾਇਸ ਸੈਕਰਡ ਹਾਰਟ ਸਕੂਲ ਹੈ, ਕਾਫੀ ਪੇੜ ਨੇ ਉਧਰ, ਉਧਰ ਪੰਛੀਆਂ ਦੀ ਆਵਾਜ਼ ਕਾਫੀ ਜ਼ਿਆਦਾ ਆਉਂਦੀ ਗਾਇਸ। ਗਾਇਸ, ਤੁਸੀਂ ਸੋਚਦੇ ਹੋਗੇ ਮੈਂ ਜ਼ਿਆਦਾਤਰ ਵਾਰੀ ਵਾਰੀ ਉੱਪਰ ਦਾ ਮਾਹੌਲ ਕਿਉਂ ਵਿਖਾਨਾ। ਪਹਿਲੀ ਗੱਲ ਤਾਂ ਗਾਇਸ ਮੈਂ ਜਾਂਦਾ ਨਹੀਂ ਕਿੱਧਰ, ਜ਼ਿਆਦਾਤਰ ਮੈਂ ਘਰੇ ਮਤਲਬ ਕਿ ਜਾਂ ਤਾਂ ਕਾਲਜ ਦੇ ਰਿਲੇਟਿਡ ਕੰਮ ਕਰਦਾ ਰਹਿੰਦਾ ਜਾਂ। ਸੋ ਗਾਇਸ, ਤੁਸੀਂ ਸਾਹਮਣੇ ਦੇਖ ਰਹੇ ਹੋ ਨਾ ਜਿੱਧਰ ਮੈਂ ਹੁਣ ਜ਼ੂਮ ਕਰਦਾ ਪਿਆ, ਇੱਧਰ ਹੈ ਗਾਇਸ ਇੱਕ ਪਾਰਕ ਹੈ, ਤੁਹਾਨੂੰ ਮੈਂ ਦਿਖਾਇਆ ਨਹੀਂ। ਇਸ ਜਿਹੜੇ ਅਸੀਂ ਪਿਛਲੇ ਪਾਰਕ 'ਚ ਗਏ ਸੀ ਨਾ, ਉਹ ਥੋੜ੍ਹਾ ਜਿਹਾ ਅੱਗੇ ਹੈ, ਉਹ ਟੀਵੀ ਟਾਵਰ ਵਾਲੇ ਸਾਈਡ ਹੈਗਾ ਗਾਇਸ, ਉਹਦੇ ਨਜ਼ਦੀਕ ਹੀ ਹੈ। ਮਹਿਸੂਸ ਕਰੋ ਗਾਇਸ ਚਿੜੀਆ ਦੀ ਆਵਾਜ਼, ਚਿੜੀਆ ਦੀ ਚਰਪਿੰਗ। ਉਧਰ ਵੇਖੋ ਕਿੰਨਾ ਸੋਹਣਾ, ਜਦੋਂ ਇਹ ਨਾ ਮਤਲਬ ਕਿ ਕਾਫੀ ਜ਼ਿਆਦਾ ਪੰਛੀ ਹੁੰਦੇ ਨਾ, ਸੋਹਣੇ ਬਹੁਤ ਲੱਗਦੇ ਨੇ। ਉਹ ਵੇਖੋ, ਵੇਖੋ ਗਾਇਸ, ਸਨਸੈਟ ਵੀ ਗਾਇਸ ਹੋਣ ਵਾਲਾ ਹੈ। ਟਾਈਮ ਹੋ ਚੁੱਕਾ ਗਾਇਸ ਛੇ ਵੱਜ ਕੇ ਸਤਾਈ, ਛੇ ਵੱਜ ਕੇ ਸਤਾਈ ਮਿੰਟ ਤੇ ਸਨਸੈਟ ਮੈਂ ਤੁਹਾਨੂੰ, ਸੋ ਗਾਇਸ ਸਨਸੈਟ ਵੀ ਹੋਣ ਵਾਲਾ, ਤੁਹਾਨੂੰ ਮੈਂ ਚੁਬਾਰਾ ਜਿਹਾ ਆਉਂਦਾ ਹੈ ਤਾਂ ਕਰਕੇ ਦਿਖਾਈ ਨਹੀਂ ਦਿੰਦਾ। ਸਨਸੈਟ ਹੋਣ ਹੀ ਵਾਲਾ ਹੈ ਗਾਇਸ। ਤੇ ਉਹ ਵੇਖੋ ਗਾਇਸ, ਚਲੋ ਬਸ ਆਪਾਂ ਤੁਹਾਨੂੰ ਇਹੀ ਦਿਖਾਣਾ ਸੀ ਸਨਸੈਟ ਤੇ ਉਪ- ਸ਼ਾਮ ਦਾ ਨੇਚਰ ਦਿਖਾਣਾ ਸੀ। ਤੇ ਹੁਣ ਚੱਲਨੇ ਗਾਇਸ ਨੀਚੇ। ਹੁਣ ਵੇਖੋ ਗਾਇਸ, ਥੋੜਾ ਮੈਂ ਨਾ ਹੱਥ ਉੱਪਰ ਕੀਤਾ ਸੀ, ਐਵੇਂ ਦਿਖਦਾ ਹੈ। ਤੇ ਤੁਹਾਨੂੰ ਨੇਚਰ ਦਿਖਾਈ ਦਿੱਤਾ ਆਪਣੇ ਉੱਪਰ ਦਾ। ਬਸ ਇਹ ਥਰੂ ਦੀ ਐਵੇਂ ਜਿਹਾ ਕੁਝ ਵੀ ਹੁੰਦਾ ਹੈ। ਤੇ ਨੀਚੇ ਚੱਲਦੇ ਆ, ਚਲੋ let's go guys. College the question ਦੇ ਰਿਲੇਟਡ।
ਲਾਈਟ ਗਈ ਚਲੀ ਨਾ?
ਨਹੀਂ, ਲਾਈਟ ਨਹੀਂ ਗਈ,
ਆਵਾਜ਼ ਕਿਵੇਂ ਹੋਈ ਵੀ?
ਇਹ ਤਾਂ ਪੱਕਾ ਚੱਲਦਾ ਪਿਆ। ਤੇ ਗਾਇਸ, ਹੁਣ ਅਸੀਂ ਕਰਦੇ ਕਾਲਜ ਦਾ ਥੋੜਾ ਮੋਟਾ ਕੰਮ ਤੇ ਸ਼ਾਮ ਹੋ ਚੁੱਕੀ ਹੈ, ਮਤਲਬ ਕਿ ਸੂਰਜ ਸਨਸੈਟ ਹੋ ਗਿਆ ਹੈ ਤੇ ਥੋੜਾ ਮੋਟਾ ਕੰਮ ਕਰਦੇ ਪਏ ਸੀ। ਮੈਂ ਕਿਹਾ ਚੱਲ ਇਹ ਵੀ ਕਰਨਾ ਜ਼ਰੂਰੀ ਹੈ, ਕਿਉਂਕਿ ਆਪਾਂ ਕੁਛ ਵੀ ਨਹੀਂ ਕੀਤਾ ਗਾਇਸ। ਜ਼ਿਆਦਾਤਰ ਆਪਾਂ ਗਾਇਸ ਕਿ ਜਦੋਂ ਦੇ ਕਾਲਜ ਸਟਾਰਟ ਹੋਏ ਨੇ ਕਿਤਾਬ ਨੂੰ ਹੱਥ ਲਾ ਕੇ ਨਹੀਂ ਵੇਖਿਆ। ਵੇਖ ਲਓ, ਹੁਣ ਦੇਖਦੇ ਹਾਂ ਕਿੰਨਾ ਔਖਾ ਹੈਗਾ। ਸਿਰਫ ਆਹ ਮਤਲਬ ਕਿ ਮਹੀਨਾ ਰਹਿ ਗਿਆ, ਮਿੰਟਾਂ 'ਚ ਬੀਤ ਜਾਣਾ, ਅੱਗੋਂ ਪੇਪਰ ਹੈ ਮਹੀਨ- ਅਗਲੇ ਮਹੀਨੇ। ਕੀ ਬਣੂ ਦੁਨੀਆ ਦਾ, ਕੀ ਬਣੂ ਪੇਪਰਾਂ ਦਾ, ਚਲੋ ਕਰਨੇ ਆ ਆਪਾਂ, ਕਿਉਂਕਿ ਤਿਆਰੀ ਕਰਨ ਵਾਲੀ ਯਾਦ ਹੋ। ਵੈਸੇ ਗਾਈਜ਼, ਮੈਨੂੰ ਨਾ ਇੱਕ ਇਹਨਾਂ ਦੇ ਕਾਲਜ ਤੇ ਸਕੂਲ ਦੇ ਵਿੱਚ ਕਾਫੀ ਜ਼ਿਆਦਾ ਡਾਊਟ ਲੱਗਦਾ ਹੈ, ਕਿਉਂਕਿ ਨਾ ਇਹਨਾਂ ਨੂੰ ਨਾ ਕਾਲਜ ਦੇ ਵਿੱਚ ਇੱਕ ਸਬਜੈਕਟ ਜ਼ਰੂਰ ਐਵੇਂ ਜਿਹਾ ਰੱਖਣਾ ਚਾਹੀਦਾ ਹੈ ਜਿਹਦੇ ਵਿੱਚ ਸਕਿੱਲ ਹੋਣੀ ਚਾਹੀਦੀ ਹੈ, ਜੋ ਕਿ ਫਿਜ਼ੀਕਲ ਬੰਦਾ, ਮਤਲਬ ਕਿ ਬੱਚਾ ਆਪਣੇ ਅਕੋਰਡਿੰਗ ਸਕਿੱਲ ਕਰੇ ਤੇ ਉਹਨੂੰ ਪ੍ਰੈਕਟੀਕਲ ਉਹਨੂੰ ਅੱਗੇ ਯੂਜ਼ ਵੀ ਆਵੇ ਉਹ ਸਕਿੱਲ, ਤੇ ਕਾਫੀ ਬੈਨੀਫਿਟ ਹੁੰਦਾ ਹੈ। ਤੇ ਨਾਲੇ ਉਹਦਾ ਇੱਕ ਤਰ੍ਹਾਂ ਦਾ ਨਾ ਮਤਲਬ ਕਿ ਉਹ ਸਕਿੱਲ ਦੇ ਵਿੱਚ ਤੇ ਨਾਲ ਪੜ੍ਹਾਈ ਦੇ ਵਿੱਚ ਮਤਲਬ ਕਿ ਮਨ ਬਣਿਆ ਰਹਿੰਦਾ ਹੈ ਤੇ ਉਹਨੂੰ ਮਤਲਬ ਕਿ ਇੰਨੀ ਟੈਨਸ਼ਨ ਵੀ ਨਹੀਂ ਰਹਿੰਦੀ ਅੱਗੋਂ ਕਿਹੜਾ ਕੰਮ ਸਿੱਖਣਾ ਹੈ ਇਹਦੇ ਅਕੋਰਡਿੰਗ। ਵੈਸੇ ਹੋਣਾ ਚਾਹੀਦਾ ਗਾਈਜ਼ ਸਕੂਲ ਆਫ ਮਤਲਬ ਕਿ ਸਾਰੀ ਐਜੂਕੇਸ਼ਨ ਪਾਲਿਸੀ ਦੇ ਵਿੱਚ, ਜਿਵੇਂ ਬੱਚਾ ਮਤਲਬ ਕਿ ਵੱਡੀ ਕਲਾਸ ਵਿੱਚ ਹੋ ਜਾਂਦਾ, ਜਿਵੇਂ ਰਿਸਪੌਂਸੀਬਲ ਹੋ ਜਾਂਦਾ ਹੈ, ਉਹਦੇ ਅਕੋਰਡਿੰਗ ਗਾਈਜ਼ ਸਕਿੱਲ ਹੋਣ, ਮਤਲਬ ਕਿ ਉਹਨੂੰ ਸਬਜੈਕਟ ਦੇਣਾ ਚਾਹੀਦਾ ਬਈ ਤੁਸੀਂ ਕਿਹੜੀ ਸਕਿੱਲ ਵਿੱਚ ਤੁਹਾਡਾ ਇੰਟਰਸਟ ਹੈ, ਉਹ ਸਕਿੱਲ ਤੁਹਾਨੂੰ ਫਿਜ਼ੀਕਲ ਕਰਵਾਈ ਜਾਏਗੀ। ਇਹਦੇ ਅਕੋਰਡਿੰਗ ਇੱਕ ਸਬਜੈਕਟ ਜ਼ਰੂਰ ਹੋਣਾ ਚਾਹੀਦਾ ਹੈ। ਇਹ ਗਾਈਜ਼ ਜ਼ਿਆਦਾਤਰ ਨਾ ਇਹਨਾਂ ਨੇ ਮਤਲਬ ਕਿ ਜ਼ਿਆਦਾਤਰ ਇਤਿਹਾਸ, ਇਹ ਚੱਲ ਮੈਂ ਮੰਨਣਾ ਗਾਈਜ਼ ਇਤਿਹਾਸ ਵੀ ਆਪਾਂ ਨੂੰ ਜਾਣਨਾ ਜ਼ਰੂਰੀ ਹੈ, ਕਿਉਂਕਿ ਇਤਿਹਾਸ ਨਾ ਜਾਣਾਂਗੇ ਤਾਂ ਪਤਾ ਕਿਵੇਂ ਲੱਗੇਗਾ ਪਿੱਛੇ ਕੀ ਹੋਇਆ ਸੀ। ਇਹ ਵੈਸੇ ਇਹਨਾਂ ਨੂੰ ਡਿਵੈਲਪ ਕਰਨਾ ਚਾਹੀਦਾ ਹੈ। ਚਲੋ ਗਾਈਜ਼, ਵੈਸੇ ਸਰਕਾਰ ਵੈਸੇ ਹੌਲੀ ਹੌਲੀ ਡਿਵੈਲਪ ਕਰਦੀ ਪਈ ਹੈ, ਕਿਉਂਕਿ ਹੁਣ ਸਕੂਲ ਆਫ ਐਮੀਨੈਂਸ ਵੀ ਕਾਫੀ ਵਧੀਆ ਬਣਾਤੇ ਇਹਨਾਂ ਨੇ। ਮੈਂ ਦੇਖਿਆ ਸੀ ਉਹਨਾਂ ਮਤਲਬ ਕਿ YouTube ਤੇ ਅੰਸ਼ ਚਲਾਈ ਬੈਠਾ ਸੀ। ਚਲੋ ਹੁਣ ਕਰਨੇ ਆਪਾਂ ਗਾਈਜ਼ ਆਪਣੀ ਤਿਆਰੀ। ਤੇ I hope guys ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ। ਜੇ ਵੀਡੀਓ ਵਧੀਆ ਲੱਗਦੀ, ਵੀਡੀਓ ਲਾਈਕ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਕਰ ਦਿਓ ਸਬਸਕ੍ਰਾਈਬ। ਮਿਲੇਗਾ ਗਾਇਜ਼ ਇੱਕ ਨਵੀਂ video. Thanks for watching this video. Good bye.